ਉਹਦੇ ਭਾਈ ਬਾਬਾ ਮੈਂ ਪਿੰਡ ਵਾਲਾ ਹੋਰ ਲੰਘ ਗਿਆ ਵਾ, ਇਹ ਰਹਿਣ ਜਾ ਲਿਆ।
ਭਾਜੀ, ਹੋਰ ਕੋਈ ਰਾਹ ਹੈਗਾ ਵਾ? ਗੁਰਦੁਆਰਾ ਬੇਰ ਸਾਹਿਬ ਤੇ ਇੱਥੇ ਹੀ ਲੱਗੇ ਮੱਥਾ ਟੇਕਣ। ਕਿੱਟਾ ਕਿੱਟਾ। ਲਓ ਜੀ, ਹੁਣ ਸਾਰੇ ਹੋ ਗਏ ਆ ਤਿਆਰ ਤੇ ਚੱਲੇ ਅੱਜ ਸਰਹੰਦ ਨੂੰ ਫਿਰ। ਪਿੰਦਰ ਦੀ ਚੰਗੀ ਆਈਟਮ ਲਾਉਣ ਡੇ। ਹੁਣ ਜੇ ਅਸੀਂ ਜਾ ਰਹੇ ਹਾਂ ਮੱਥਾ ਟੇਕਣ, ਕਾਲੂ ਨਹੀਂ ਅੱਗੇ ਅੱਗੇ ਜਾ ਰਹੇ ਆ, ਮੁੰਡਾ ਇੱਕ ਨੂੰ ਚਲ ਗਿਆ ਨਾਲ ਸਾਡੇ, ਤੇ ਇੱਧਰ ਕਾਲੂ ਨਹੀਂ ਅੱਗੇ ਅੱਗੇ ਜਾ ਰਹੇ ਆ ਮੱਥਾ ਟੇਕ ਕੇ, ਤੇ ਫਿਰ ਅਸੀਂ ਚੱਲੇ ਆ ਪਿੰਡ ਨੂੰ ਵਾਪਸੀ। ਹੁਣ ਜੀ ਮੱਥਾ ਟੇਕਣ ਲੱਗੇ ਮਾਛੀਵਾੜਾ ਸਾਹਿਬ। ਫਾਈਨਲ ਹੋ ਗਿਆ, ਹੁਣ ਚੱਲੇ ਅਸੀਂ ਸੁਲਤਾਨਪੁਰ ਲੋਧੀ ਲਾਸਟ ਤੇ ਗੁਰਦੁਆਰੇ ਨੇ, ਜਾਂਦੇ ਵੇਖ ਕੇ ਜਾਵਾਂਗੇ। ਤੇ ਲੋਕੇਸ਼ਨ ਪਾ ਕੇ ਹੁਣ ਉੱਥੋਂ ਨਿਕਲਦੇ ਆ, ਮੀਂਹ ਆਉਣ ਵਾਲਾ ਵਾ ਤੇ ਰਾਹ ਦੇ ਵਿੱਚ ਮੀਂਹ ਦਾ ਵੀ ਸਾਹਮਣਾ ਕਰਨਾ ਪੈਣਾ ਮੁੰਡਿਆਂ ਨੂੰ। ਤੇ ਜਰਾਬਾਂ ਜਰੂਬਾਂ ਇਹਨਾਂ ਮੁੰਡਿਆਂ ਦੀਆਂ ਗਿੱਲੀਆਂ, ਤੇਰੀਆਂ ਗਿੱਲੀਆਂ ਨਹੀਂ? ਗਿੱਲੀਆਂ ਚਾੜਦੀਆਂ।
ਹਾਂ ਮੰਮਾ, ਗਿੱਲੀਆਂ ਹੀ ਤਾਂ ਸੁੱਕਣੇ ਪਾਈਆਂ ਉਦੋਂ ਦੀਆਂ।
ਹਾਂ,
ਆ ਵੇ ਗਿੱਲੀਆਂ ਵਾ ਆਣ ਕੇ।
ਤਾਂ ਇੱਧਰ ਵੀ ਸਾਡੀ ਟੀਮ ਤਿਆਰ ਹੋ ਗਈ ਆ, ਤਾਂ ਪਿੰਦਰ ਨੇ ਦੋ ਦੋ ਪਜਾਮੇ ਚਾੜੇ ਨੇ।
ਤਿੰਨ ਚਾਰ, ਤਿੰਨ ਚਾਰ ਪਜਾਮੇ ਚੜ ਗਏ ਕਿੱਧਰ।
ਭਰਾ ਸੁੱਕੀਆਂ ਕੀ ਹੋ ਗਿਆ ਤੈਨੂੰ?
ਜਰਾਬਾਂ
ਹੋਈਆਂ ਪਾਉਣੇ ਤੇ ਮੇਰੇ ਜਰਾਬਾਂ ਨਾਲ ਨਿੰਦ।
ਹਾਂ, ਮੈਂ ਸਾਡੀਆਂ ਤਾਂ ਨਹੀਂ ਹੋਈਆਂ ਗਿੱਲੀਆਂ, ਆਪਾਂ ਤੇ ਟਾਈਮ ਨਾਲ ਆ ਗਏ।
ਤੁਹਾਡੀਆਂ ਕਦੋਂ ਹੋਈਆਂ ਆ? ਮੇਰੀਆਂ ਪਾਉਣ ਲੱਗਾ ਮੈਂ, ਨਵੀਆਂ ਪਾਉਣ ਲੱਗਾ।
ਹਾਂ,
ਆਪਣੀਆਂ ਵੀ ਨਹੀਂ ਹੋਈਆਂ ਫਿਰ।
ਤੇ ਚਲੋ ਮਿਲਦੇ ਫਿਰ ਤੁਹਾਨੂੰ ਸੁਲਤਾਨਪੁਰ ਲੋਧੀ। ਮੌਸਮ ਬੜਾ ਖਰਾਬ ਹੈ, ਮੀਂਹ ਨਾ ਆਵੇ ਤੇ ਅਸੀਂ ਚੱਲਦੇ ਹਾਂ ਫਿਰ। ਲੋ ਜੀ, ਆ ਗਏ ਹੁਣ, ਮੋਟਰਸਾਈਕਲ ਕਰਨ ਲੱਗੇ ਤੇ ਸਟਾਰਟ ਤੇ ਨਿਕਲਣ ਲੱਗੇ ਸੁਲਤਾਨਪੁਰ ਲੋਧੀ ਨੂੰ।
ਕੁੱਤਾ ਤੋੜ ਦੇਣ ਲੱਗਾ।
ਤੇ ਚਲੋ ਮਿਲਦੇ ਜਾ ਕੇ ਤੁਹਾਨੂੰ ਸੁਲਤਾਨਪੁਰ ਲੋਧੀ ਹੁਣ। ਅਸੀਂ ਪਹੁੰਚ ਚੁੱਕੇ ਹਾਂ ਗਨੀ ਖਾਂ ਤੇ ਨਬੀ ਖਾਂ ਦੇ ਗੁਰਦੁਆਰੇ। ਸਾਹਮਣੇ ਗੁਰਦੁਆਰਾ ਦੇਖ ਸਕਦੇ ਤੁਸੀਂ, ਤੇ ਇੱਧਰ ਜਗ੍ਹਾ ਹੈ।
ਇੱਥੋਂ ਮੱਥਾ ਟੇਕ ਕੇ ਹੁਣ ਚੱਲਦੇ ਗਾੜੀ ਫਿਰ। ਇੱਥੇ ਜੀ ਗਨੀ ਖਾਨ ਨਬੀ ਖਾਨ ਦੀ ਸਮਾਧ ਹੈ ਜੀ। ਚੁਬਾਰਾ ਸਾਹਿਬ ਪਹੁੰਚ ਗਏ, ਗੁਰਦੁਆਰਾ ਮੱਥਾ ਟੇਕ ਕੇ ਤੇ ਇੱਥੋਂ ਨਿਕਲਦੇ ਹਾਂ। ਮੌਸਮ ਬੜਾ ਖਰਾਬ ਹੈ, ਸਾਨੂੰ ਛੇਤੀ ਛੇਤੀ ਜਾਣਾ ਪੈਣਾ ਹੁਣ ਇੱਥੋਂ। ਆਓ ਚਲੀਏ। ਤਰਾਜ ਜ਼ਰੂਰੀ ਵੇਖਣੀ। ਇੱਥੇ ਹੁਣ ਮੱਥਾ ਟੇਕਦੇ ਆ ਤੇ ਚੱਲਦੇ ਫਿਰ। ਹਲੇ ਪਾਉਣ ਲੱਗੇ ਅਸੀਂ ਚੁਬਾਰਾ ਸਾਹਿਬ ਤੋਂ ਮੱਥਾ ਟੇਕ ਕੇ ਸੁਲਤਾਨਪੁਰ ਲੋਧੀ ਨੂੰ।
ਮੈਂ ਚੜਦਾ ਉਹਰੇ ਬਾਈ ਬਾਬਾ ਮੈਂ ਪਿੰਡ ਵਾਲਾ ਹੋਰ ਲੰਘ ਗਿਆ ਵਾ, ਇਹ ਰਹਿਣ ਜਾ ਲਿਆ।
ਚਲੋ ਜਿਹੜਾ ਵੀ ਜਾਣਦੇ ਜਾਂ ਤੇ ਬਾਈਪਾਸ ਡਿਆ ਨਾ।
ਹਾਂ, ਮੈंने ਚੁੱਪ ਕੇ ਤੇਰੇ ਪਿੰਡ ਲੈ ਜਾਣਾ, ਸਕੀਮ ਇਹ ਆ ਭੈਣ ਚ, ਚੁੱਪ ਕੇ ਲੈ ਜਾ।
ਲੋਕੇਸ਼ਨ ਆਪਾਂ ਵੀ ਲਾਈ ਆ।
ਮੈਂ ਪੁਰਾਣੇ ਘਰ ਦੀ ਲਾਈ ਆ, ਮੈਂ ਪੁਰਾਣੇ ਘਰ ਦੀ ਲਾਈ ਲੋਕੇਸ਼ਨ, ਜਿੱਥੇ ਅੱਗ ਸੇਕਦਾ
ਆਪਣੀ ਨਾਲ ਦੀ ਨਾਲ ਆਉਂਦੇ ਫੋਨ।
ਠੰਡ ਤੇ ਨਹੀਂ ਲੱਗਦੀ?
ਬਹਿ ਕੇ।
ਓਏ ਅਰੇ ਕਾਲੂ ਮੋਟਰਸਾਈਕਲ ਬਣਾਇਆ ਹੀ ਇਹਨੇ, ਕਾਲੂ ਮਹਾ ਬਣਾ ਬਣੂਗੇ ਵੀਰ ਚਲਾ ਮਹਾ ਇਹਨੇ ਚਲਾਇਆ ਹੀ ਆ।
ਆ ਸੁੰਗੜ ਗਿਆ ਈ ਇੱਧਰ। ਕਹਿੰਦੇ
ਅਗਲੇ ਬੜੇ ਤਰੀਕ ਤੇ ਵੇਖ ਲਾ ਹਰਤਾ ਉਹ ਜਾਈ ਭੈਣ ਦੀ ਆਂਦਾ ਮਹਾ ਨੇ ਕਾਲੂ ਮੋਟਰਸਾਈਕਲ ਬਣਾਇਆ, ਫੇਰ ਇੱਧਰ ਸਟਾਪ ਆ ਗਿਆ।
ਸੁੰਗੜਿਆ ਵੇ ਕਿਤਰਾ ਹੀ।
ਕਰਨ ਕੀ ਡਿਆ ਏ? ਆ ਰਹਿ ਗਏ ਲਾਰੇ।
ਚਲੋ ਯਾਰ ਚਲੀਏ, ਟਾਈਮ ਬੜਾ ਹੋ ਗਿਆ ਜੀ।
ਭਰਾਵਾ, ਲੱਤਾਂ ਦੀ ਤੇ ਬੱਸ ਬੱਸ ਹੋ ਗਈ ਆ।
ਤੇ ਸਾਦੇ ਤੇ ਇੰਨਾ ਮੀਂਹ ਪਿਆ ਨਾ ਤੇ ਇੱਥੇ ਰਾਹ ਦੇ ਵਿੱਚ। ਭਾਜੀ, ਹੋਰ ਕੋਈ ਰਾਹ ਹੈਗਾ ਵਾ?
ਹਾਂਜੀ, ਗੁਰਦੁਆਰਾ ਸਾਹਿਬ ਜਾਣਾ ਸੁਲਤਾਨਪੁਰ ਲੋਧੀ।
ਆ ਗੁਰਦੁਆਰੇ
ਉਹ ਯਾਰ ਗੁਰਦੁਆਰਾ ਦੇ ਨੇੜੇ ਆ, ਪਰਲੇ ਫਾਟਕ ਥਾਣੀ ਚੱਲ ਜਾਓ, ਕੱਢਦੇ ਪਏ ਆ।
ਪਰਲਾ ਫੜਕ ਕੇ ਕਿੱਧਰੋਂ ਦੀ ਰਸਤਾ?
ਇੱਥੋਂ ਚੰਡੀਗੜ੍ਹ ਆ ਪਿੰਡ ਲੰਘ ਕੇ ਮੈਂ ਨਾ ਭਾਈ ਕੋਈ ਜ਼ਿਆਦਾ ਨਹੀਂ, ਉਧਰੋਂ ਵੀ 1.5 ਕਿਲੋਮੀਟਰ, ਇੱਧਰ ਸਾਹਮਣੇ ਆ, ਉਹ ਉੱਤੋਂ ਦੀ ਆਉਣਾ ਪੈਣਾ ਥੋੜਾ, ਉਹ 2
ਜ਼ਿਆਦਾ ਦੂਰ ਪੈ ਜਾਣਾ।
ਚਲੋ ਠੀਕ ਹੈ,
ਕਿਲੋਮੀਟਰ ਬਣ।
ਠੀਕ ਹੈ ਭਾਈ। ਤੇ ਭਾਈ ਹੁਣ ਇੱਥੋਂ ਹੀ ਚੱਲੇ ਵਾਪਸ, ਇਹਨਾਂ ਨੂੰ ਜਾਣ ਦੀਏ। ਮਾਮਾ ਐਵੇਂ ਲਿਬੜਾਂਗੇ, ਬੂਟ ਬਾਟ ਆਪਣੇ ਖਰਾਬ ਹੋ ਜਾਣੇ ਆ।
ਉਹ ਲੰਘ ਜਾਣਾ ਆ, ਤੂੰ ਮੇਰੇ ਪਿੱਛੇ ਬਹਿ।
ਉਹ ਗੁਰੂਆ ਨਹੀਂ, ਤੈਨੂੰ ਮੈਂ ਉਹ ਨੀ ਗੱਲ ਕਰਨ ਡਿਆ ਯਾਰ।
ਉਹ ਨਹੀਂ ਜਾਂਦਾ, ਤੂੰ ਮੇਰੇ ਪਿੱਛੇ ਬਹਿ, ਬਸ ਵੇਖੀ ਜਾਂਦਾ ਤੈਨੂੰ ਜਦੋਂ ਮੈਂ ਕਹਿਣਾ। ਬਾਹਰ ਲੱਤਾਂ ਚੁੱਕ ਕੇ ਨਾ ਬਹਿ ਜੀ, ਬਾਕੀ ਮੇਰੇ ਪਿੱਛੇ।
ਆਓ ਵੇ ਮਾਮਾ, ਗੱਡੀ ਕਿੰਨੀ ਕਿੰਨੀ ਡੁੱਬਦੀ ਆ ਓਏ।
ਓਏ ਗੱਡੀ ਡੁੱਬ ਗਈ ਓਏ।
ਓਏ ਹੋਏ ਹੋਏ ਹੋਏ,
ਆ ਮੁੰਡਿਆ,
ਆਓ ਨਵਾਤਾ ਈ ਓ।
ਉਹ ਆਲਟੋ ਚੱਲੇਗੀ।
ਏ ਓਏ
ਸਾਡੇ ਬੰਦੇ ਚੱਲ ਚੱਲ ਗਿਆ ਜੀ ਉਸ ਪਾਰ।
ਬੱਲੇ, ਸਾਡੇ ਬੰਦੇ ਤੇ ਗਾੜੀ ਚੱਲ ਗਏ ਆ ਵਿੱਚ ਦਰਿਆ ਆ, ਹੁਣ ਸਾਡਾ ਜਾਣ ਨੂੰ ਜੀ ਨਹੀਂ ਕਰਦਾ। ਉੱਤੋਂ ਦੀ ਵੇਖ ਲਈਏ ਆਪਾਂ, ਟਰਾਈ ਕਰ ਲਈਏ ਨਾ ਨਾ ਜਾ ਹੈ।
ਚੱਲ ਓਏ ਜਾਓ, ਆਪਾਂ ਆ ਗਏ, ਆਪਾਂ ਉੱਤੋਂ ਦੀ ਆ ਗਏ।
ਜਾਓ ਜਾਓ ਜਾਓ, ਆ ਗਏ ਆਈ, ਉੱਤੋਂ ਦੀ ਆ ਗਏ ਆਈ।
ਚੱਲ
ਇੱਕ ਗੁਰਦੁਆਰਾ ਬੇਰ ਸਾਹਿਬ ਤੇ ਇੱਥੇ ਹੀ ਲੱਗੇ ਮੱਥਾ ਟੇਕਣ, ਕਿੱਟਾ ਕੁੱਟਾ ਰੱਖ ਗਿਆ ਇੱਥੇ ਤੇ ਮੁੰਡੇ ਗਏ ਬਾਥਰੂਮ ਦੇ ਵਿੱਚ। ਤਾਂ ਕੱਲਾ ਪਿੰਦਰ ਹੀ ਰਹਿ ਗਿਆ ਵਿਚਾਰਾ ਗਰੀਬ। ਕੀ ਕਰਨ ਲੱਗਾ ਓ? ਕੀ ਰਹਿ ਗਿਆ ਤੇਰਾ ਹੁਣ? ਤੇ ਚਲੋ ਮੱਥਾ ਟੇਕ ਲਈਏ, ਫਿਰ ਜਾਂਦੇ ਆ ਗਾੜੀ। ਉੱਥੇ ਗੁਰਦੁਆਰਾ ਬੇਰ ਸਾਹਿਬ, ਅਸੀਂ ਇੱਥੇ ਹੁਣ ਟੇਕਣ ਲੱਗੇ ਮੱਥਾ।
ਸਵੇਰ ਤੱਕ ਪਹੁੰਚ ਜੇਗੀ। ਅੱਜ ਲੈਣਾ ਕਮਰੇ ਇੱਥੇ।
ਅਮਰੀਕ ਨੂੰ ਪੁੱਛ ਲੈ ਕਮਰਾ ਲੈਣਾ ਕਿ ਨਹੀਂ।
ਆ ਜਾ, ਮੇਰਾ ਕਿਤੇ ਬਲੋ ਪੈ ਗਿਆ ਨਾ ਕਿਤੇ ਪਾਣੀ ਵਾਲਾ, ਪਾਣੀ ਟੁੱਟਾਂਗਾ ਫੋਨ ਤੇਰਾ, ਆਪ ਤੋਂ ਵਿੱਚ ਵੜਿਆ ਨਹੀਂ ਆ।
ਹਾਂ, ਵੜਿਆ ਨਹੀਂ ਆ।
ਸਿੱਧੀ ਗੱਲ ਹੀ ਆ।
ਬਲੌਗ
ਨਹੀਂ, ਉਹ ਨਹੀਂ ਪਾਣਾ ਚਾਹੀਦਾ, ਸਹੀ ਗੱਲ ਆ।
ਤੈਨੂੰ ਮੈਂ
ਬਲੌਗ ਢਾ ਦੇਣਾ ਇਹਦਾ ਬਲੌਗ।
ਉਹ ਜੀ ਮੱਥਾ ਟੇਕ ਲਿਆ ਤੇ ਇੱਧਰ ਹੁਣ ਮੀਟਿੰਗ ਹੋਣ ਡਈ ਮੁੰਡਿਆਂ ਦੀ ਵੀ ਕਿੱਧਰ ਜਾਣਾ ਹੈਗਾ।
ਹੋਰ ਵੱਧ ਗਿਆ ਈ।
ਕਿਲੋਮੀਟਰ ਆ।
ਪਤਾ ਮੈਨੂੰ।
ਪਹਿਲਾਂ
ਕਿੰਨਾ ਗੋਇੰਦਵਾਲ ਸਾਹਿਬ?
ਗੋਇੰਦਵਾਲ ਸਾਹਿਬ ਕਿੰਨਾ ਓਏ?
ਗੋਇੰਦਵਾਲ 27 ਆ।
27 ਕਿਲੋਮੀਟਰ।
ਥੋੜਾ ਰਹਿ ਗਿਆ। ਤੇ ਇੱਧਰ
ਆਪਾਂ ਗੁਰਦਾਸਪੁਰ ਤੋਂ ਭਾਜੀ।
ਆਪਣਾ ਫਿਰ ਇੱਕ ਲਿੰਕ ਸ਼ੇਅਰ ਕਰੋ ਭਾਈ, ਆਪਣਾ Song release ਹੋਇਆ ਵਾ।
ਹਾਂਜੀ ਹਾਂਜੀ। ਆ ਸੌਂਗ
ਕਿਹੜਾ Song release ਹੋਇਆ?
ਤੁਹਾਡਾ ਸੌਂਗ ਆ?
ਕਿਹੜਾ ਆਓ
ਪਤਾ ਵੀਰ ਨੂੰ
ਹੈ।
ਤੁਹਾਨੂੰ ਮੈਂ ਆਵਾਜ਼ ਨਾ ਮਾਰਦਾ ਉੱਚੀ।
ਉਹ ਵੀਰ ਦੀ ਸੌਂਗ ਕਿੱਥੇ ਆ ਵੀਰ?
ਭਾਈ ਹੋਰ ਕਿਸੇ ਕੰਮ 'ਚ ਬਿਜ਼ੀ ਹੋਇਆ। ਕੀ ਉਹ ਵੀ ਲੈਗ ਪੀਸ ਵੱਲ ਧਿਆਨ ਦਿੱਤਾ ਤੇ ਜਾ ਯਾਰ।
ਉਹ ਵੀਰ ਦਾ ਸੌਂਗ ਆ।
ਟੱਕਰ ਹੀ ਜਾਂਦਾ ਉਹਨੂੰ ਕਿਤੇ ਨਾ ਕਿਤੇ।
ਪੰਜ ਇਸ਼ਨਾਨਾ ਕਰਕੇ ਆਓ
ਪਹਿਲਾਂ ਵੀਰ ਦਾ Song ਪਹਿਲਾਂ
ਵੀਰ ਬੋਲੋ। ਸੁਣਾ ਹੀ ਦਿਓ ਥੋੜਾ ਬਹੁਤਾ। ਉਹਦੇ ਹੀ ਸੋਹਣੇ ਲਵਾਂਗੇ, ਤੁਸੀਂ ਸੁਣਾਓ ਪਹਿਲਾਂ।
ਉਹ ਜਿਹੜੀ ਗੱਲ ਹੋਰ ਆ।
ਉਹ ਸੁਣਾ।
ਇੱਕ ਵਾਰ, ਇੱਕ ਵਾਰ।
ਉਹ ਕੱਟ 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 ਆਲਾ ਵੀਰ, ਇੱਥੇ ਵੀ ਕੱਟ।
ਸਾਰੇ ਜਾਣੇ ਸਬਸਕ੍ਰਾਈਬ ਕਰੋ।
ਸਾਰੇ ਜਾਣੇ ਵਿਊ ਬਣਾ ਦਿੰਦੇ।
ਜਾਓ, ਤੁਹਾਨੂੰ ਮੈਂ
ਸੁਣੋ, ਜੇ ਕੁਆਲਿਟੀ ਹੋ ਫਿਰ ਕਰਿਓ, ਉਦਾਂ ਨਾ ਕਰਿਓ।
ਮੇਰੀ ਗੱਲ ਸੁਣੋ।
ਆਪਾਂ ਇਸ ਗੱਲ ਨੂੰ ਜ਼ਰੂਰ ਉਹ ਕਰਦੇ ਹਾਂ।
ਉਹ ਤੂੰ ਐਲਜੀ ਤੈਨੂੰ ਮੈਂ ਵਿਖਾਉਣਾ ਸੀ ਨਾ ਜਿਹੜਾ।
ਵੀਰ ਤੂੰ ਬੋਲਿਆ।
ਇੱਕ ਮਿੰਟ।
ਐਲਜੀ ਐਂਡ ਕਰਾਉਂਦਾ।
ਐਲਜੀ ਕੌਣ ਆ?
ਐਲਜੀ ਉਹ ਹੀ ਸਰਦਾਰ ਖਲੋਤਾ ਜਿਹੜਾ ਉਹ ਕੋਲ ਆ ਗਿਆ।
ਸਾਹਿਬ ਪਹੁੰਚ ਚੁੱਕੇ ਹਾਂ ਜਿੱਥੇ ਬਾਬਾ ਨਾਨਕ ਜੀ ਨੇ ਤੇਰਾ ਤੇਰਾ ਤੋਲਿਆ ਸੀ। ਅੰਦਰ ਮੱਥਾ ਟੇਕਦੇ ਆ ਜਾ ਕੇ ਤੇ ਦਿਖਾਉਂਦੇ ਤੁਹਾਨੂੰ, ਦਰਸ਼ਨ ਕਰਾਉਂਦੇ ਆ।
ਇੱਥੇ ਵੀ ਬਾਬਾ ਨਾਨਕ ਜੀ ਦਾ ਪੱਥਰ ਉਹ ਨੇ ਜਿਹੜੇ ਤੇ 13 13 ਤੋਲੇ ਜਿਨ੍ਹਾਂ ਨਾਲ। ਜੀ ਇੱਥੋਂ ਮੱਥਾ ਟੇਕ ਲਿਆ, ਹੁਣ ਚੱਲੇ ਆਪਾਂ ਗੋਇੰਦਵਾਲ ਸਾਹਿਬ। ਸਾਰੇ ਰੈਡੀ ਹੋ ਗਏ ਆ ਤੇ ਸਾਡੇ ਨਾਲ ਸ਼ਰਤ ਲਾਉਂਦੇ ਪਏ ਵੀ ਆਪਾਂ ਤੁਹਾਨੂੰ ਤੇਲ ਪਾ ਦਿੰਦੇ ਆ ਤੇ ਫਿਰ ਤੁਸੀਂ ਦੁਬਾਰੇ ਸਰਹੰਦ ਜਾ ਕੇ ਆਓ। ਅਸੀਂ ਕਬੂਲ ਕੀਤੀ ਸ਼ਰਤ, ਮਗਰ ਇਹ ਹੁਣ ਮੰਨਦੇ ਨਹੀਂ ਪਏ।
ਪਾ ਦੇ ਕਿਆ ਵੱਡੇ ਸ਼ਹਿਰ ਚ ਜਾ ਕੇ। ਉਹਨੂੰ ਫੱਟ ਤੂੰ ਸੀਟ ਤੋੜ ਦੇਣੀ ਹੈ।
ਉਹ ਨਹੀਂ ਸੀ ਉੱਪਰ
ਫਾਲਾ ਇਹਦਾ ਕੀ ਜਾਣਾ, ਕੁਝ ਵੀ ਨਹੀਂ ਜਾਣਾ ਇਹਦਾ ਤੇ।
ਰਾਤ ਬਾਰਿਸ਼ ਕਿੰਨੀ ਪੈਣੀ ਹੈ।
ਬਾਰਿਸ਼ ਇੰਗਲਿਸ਼
ਪਵਾਉਣਾ ਤੇਲ ਤੁਹਾਡੇ ਚੋਂ ਕਿਹਨੇ?
ਭਰਾ ਬਰੋਕ ਬੰਦ ਕਰ, ਅਸੀਂ ਨਹੀਂ ਤੇਲ ਪਾਉਣਾ।
ਓਏ।
ਚੱਲ ਕੱਲ ਬਹਿ ਚੱਲੀ ਯਾਰ।
ਸਾਡੀ ਤੇ ਟੈਂਕੀ ਖਾਲੀ ਪਵਾ ਦੇ।
ਬਹੁਤ ਹੋਣੇ ਚ
ਪਾ ਲਾਂਗੇ ਭਰਾ, ਸਾਡੇ ਕੋਲ ਹੈਗੇ ਪੈਸੇ ਇੰਨੇ ਕਹਿੰਦਾ ਆਪਾਂ ਬਟੂਏ ਦੋਵਾਂ ਚ ਹੈਗੇ ਆ।
ਬਟੂਏ ਨੂੰ ਨਾ ਹੱਥ ਪਾਈ ਕਿਤੇ, ਬਟੂਏ ਚ ਨਾ ਖਰਚੇ ਰੁਪਈਆ ਪਿਆ।
ਕੀ ਇਹ ਆਪਾਂ ਰਿੜ ਕੇ ਖਾਣਾ ਹੈ?
ਚਲੋ ਜੀ, ਹੁਣ ਜਾ ਕੇ ਮਿਲਦੇ ਆ ਤੁਹਾਨੂੰ ਗੋਇੰਦਵਾਲ ਸਾਹਿਬ।
ਕੌਣ ਹੈ ਤੂੰ? ਆਪਾਂ ਜਾਣਦੇ ਤੁਹਾਨੂੰ।
ਗੋਇੰਦਵਾਲ ਸਾਹਿਬ ਪਹੁੰਚ ਚੁੱਕੇ ਆ, ਹੁਣ ਇੱਥੇ ਮੱਥਾ ਟੇਕਣ ਲੱਗੇ ਆ। ਲਓ ਜੀ, ਮੱਥਾ ਟੇਕ ਲਿਆ ਅੰਦਰੋਂ ਹੁਣ, ਤੇ ਹੁਣ ਅਸੀਂ ਚੱਲੇ ਆ ਬਾਉਲੀ ਸਾਹਿਬ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਬਾਉਲੀ ਸਾਹਿਬ ਦੇ। ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੀ ਬਾਉਲੀ ਸਾਹਿਬ ਹੈ ਇੱਥੇ। 84 ਕੱਟੀ ਜਾਂਦੀ ਹੈ, 84 ਕੱਟੀ ਜਾਂਦੀ ਨੇ। ਵਾਹਿਗੁਰੂ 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 ਵਾਹਿਗੁਰੂ। ਫਾਈਨਲੀ ਮੈਂ ਤੇ ਦੀਦੀ ਅੰਦਰੋਂ ਬਾਉਲੀ ਸਾਹਿਬ ਚ ਮੱਥਾ ਟੇਕ ਆਇਆ। ਬਾਕੀ ਸਾਰੇ ਥੱਕ ਗਏ ਜ਼ਿਆਦਾ ਹੀ, ਉਹਨਾਂ ਨੇ ਬਾਹਲੀ ਅੱਤ ਚੁੱਕੀ ਤੇ ਇਸ ਕਰਕੇ ਨੱਠ ਗਏ ਨੇ, ਮੱਥਾ ਵੀ ਨੀ ਟੇਕਿਆ। ਤੇ ਅਸੀਂ ਹੁਣ ਇੱਥੇ ਥੋੜ੍ਹਾ ਸਮਾਨ ਸਮੂਨ ਖਰੀਦ ਕੇ ਫਿਰ ਪਿੰਡ ਨੂੰ ਚੱਲਦੇ ਪਾਉਂਦੇ ਹਾਂ। ਬਾਕੀ ਤੁਸੀਂ ਵੇਖਦੇ ਰਹੋ। ਹੁਣ ਕਿਹੜੇ ਗੁਰਦੁਆਰੇ ਜਾਣਾ?
ਹੁਣ ਬਕਾਲਾ ਸਾਹਿਬ।
ਹੁਣ ਬਾਬਾ ਬਕਾਲਾ ਸਾਹਿਬ ਜਾਣਾ, ਉੱਥੋਂ ਫਿਰ ਪਿੰਡ ਨੂੰ ਪਾ ਦੇਣੇ ਚੱਲ।
ਪਿੰਡ ਨੂੰ ਚੱਲ ਲਾਸਟ।
ਤੇ ਚਲੋ ਸਮਾਨ ਖਰੀਦ ਲਈਏ ਹੁਣ। ਬਾਬਾ ਬਕਾਲਾ ਸਾਹਿਬ ਪਹੁੰਚ ਚੁੱਕੇ ਆ, ਮੱਥਾ ਟੇਕ ਲਈਏ ਇੱਥੇ ਵੀ।
ਲਓ ਜੀ, ਮੱਥਾ ਟੇਕ ਲਿਆ ਵਾ ਤੇ ਹੁਣ ਸਾਰੀ ਟੀਮ ਚੱਲੀ ਲੰਗਰ ਛਕਣ। ਤੁਸੀਂ ਇੱਥੇ ਜੇ?
ਜਾਓ ਛੱਕ ਕੇ ਆਓ। ਕਿੰਨੇ ਮਿੰਟ ਲੇਟ ਆਏ ਜੇ?
ਬਥੇਰਾ ਟਾਈਮ ਲੱਗ ਗਿਆ ਨੂੰ ਤੇ।
ਅਸੀਂ ਬਾਬੇ ਨੂੰ ਬੋਲਣਾ ਅੱਧਾ ਘੰਟਾ ਹੋ ਗਿਆ ਇੱਥੇ ਬੈਠਿਆ। ਬਾਬਾ ਜੀ ਹੋ ਗਿਆ ਨਾ?
ਠੀਕ ਹੈ। ਹੁਣ ਲੰਗਰ ਲੰਗਰ ਛਕ ਲਿਆ ਤੇ ਹੁਣ ਜਾ ਰਹੇ ਆ ਮੁੰਡੇ ਪਿੰਡ ਨੂੰ ਤੇ ਬਾਕੀ ਸਾਰੇ ਚਲੇ ਗਏ ਆ, ਅਸੀਂ ਰਹਿ ਗਏ ਦੋ ਤਿੰਨ ਜਣੇ। ਉਹਨਾਂ ਲਾਗੇ ਜਾ ਕੇ ਆਪਾਂ ਬੂਟ ਬਾਟ ਕੱਸੀਏ ਤੇ ਫਿਰ ਚੱਲਦੇ ਪਿੰਡ ਨੂੰ ਰਵਾਨਗੀ। ਹਾਂਜੀ, ਆ ਗਏ ਸਾਰੇ ਤੇ ਉਹਨਾਂ ਨਾਲ ਤਾਂ ਚੱਲੇ ਅਸੀਂ ਪਿੰਡ ਨੂੰ। ਸਾਰੇ ਜਣੇ ਮੋਟਰਸਾਈਕਲਾਂ ਤੇ ਬਹਿਣ ਲੱਗੇ। ਹਮੇ ਫੜ ਫਿਰ ਕਿੱਟਾ ਚੱਲੀਏ, ਅਸੀਂ ਵੀ ਪਾਈਏ ਮੋਟਰਸਾਈਕਲ। ਲਓ ਜੀ, ਆਹ ਸਾਡਾ ਲਾਸਟ ਸਟੇ, ਲਾਸਟ ਗੁਰਦੁਆਰਾ ਸੀ। ਇਸ ਤੋਂ ਬਾਅਦ ਹੁਣ ਚੱਲੇ ਹਾਂ ਅਸੀਂ ਪਿੰਡ ਨੂੰ। ਚਲੋ ਜੀ, ਚੱਲਦੇ ਹਾਂ ਹੁਣ ਫਿਰ। ਸਾਰੇ ਜਣੇ ਹੋ ਗਏ ਆ ਤਿਆਰ ਰੈਡੀ ਤੇ ਅਸੀਂ ਚੱਲਦੇ ਹਾਂ ਹੁਣ ਵਾਪਸ।